ਹਾਂਜੀ ਦੋਸਤੋ, ਆਜੋ ਕਰਾਂ ਜਲਦੀ ਜਲਦੀ, ਤੁਹਾਨੂੰ ਦਿਖਾਉਣੇ ਆ ਆਪਾਂ ਖੇਤ ਬੰਦੇ ਕੰਮ ਕਰੀ ਜਾਂਦੇ ਨੇ। ਆਜੋ ਕਰਾਂ, ਆਜੋ ਆਜੋ ਆਜੋ। ਲੋ ਵੀ, ਹਾਂ ਵੀਰੇ, ਕੀ ਹਾਲ ਚਾਲ ਆ? ਤੇ ਆਹ ਦੇਖੋ ਚੋਬਰ ਕੰਮ ਕਰੀ ਜਾਂਦੇ ਆ ਚੋਬਰ। ਤੇ ਇੱਥੇ ਆਪਾਂ ਲਾਤੀ ਸਬਜ਼ੀ ਬਈ, ਹਰ ਪ੍ਰਕਾਰ ਦੀ ਸਬਜ਼ੀ ਮਿਲੂਗੀ ਇੱਥੇ। 12 ਵੈਰਾਈਟੀਆਂ ਲਾਤੀਆਂ ਆ, ਸਾਰੀ ਸਬਜ਼ੀ ਲਾਈ ਹੋਈ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਯਾਰ ਤੁਸੀਂ ਸਪੋਰਟ ਨਹੀਂ ਕਰਦੇ, ਸਪੋਰਟ ਕਰਿਆ ਕਰੋ, ਦੱਬ ਕੇ ਸਪੋਰਟ ਕਰਿਆ ਕਰੋ ਨਾ। ਸਬਜ਼ੀ ਵੇਚ ਕੇ ਹਨਾ ਤੇ ਗਾਣਾ ਰਿਕਾਰਡ ਕਰਾਉਣਾ ਆਪਾਂ, ਵੱਡੀ ਫਿਲਮ ਬਣਾਉਣੀ ਆ। YouTube ਤੇ ਤੁਸੀਂ ਸਪੋਰਟ ਕਰ ਨਹੀਂ ਰਹੇ। ਆਜੋ ਆਜੋ ਜੀ ਆਜੋ। ਦੋ ਜਣੇ ਜੁੜੇ ਆ ਹਜੇ, ਹੋਰ ਜੁੜ ਜਾਓ। ਹਾਂ, ਅਸੀਂ ਗਾਚੀਆਂ ਲਾਈ ਜਾਂਦੇ ਆ।
ਬਹੁਤ ਸਾਰੇ ਜੋੜੇ ਆ।
ਚੱਲ ਪਿਆ ਲਾਈਵ ਤਾਂ, ਹੌਲੀ ਹੌਲੀ ਜੁੜਨਗੇ। ਤੇ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਹੋਰ ਕਰੋ ਸਪੋਰਟ। ਲਓ ਜੀ, ਆ ਖੇਤ 'ਚ ਫਿਰਦੇ ਆ ਇੱਧਰ ਤੇ ਆ ਚੱਲਦੇ ਆਪਾਂ ਚੋਬਰ ਕੋਲੇ। ਹਾਂ ਵੀ ਦੱਸ ਵੀ ਕੀ ਕੀ ਬੀਜਦਾ ਸਬਜ਼ੀ?
ਲਾਈਵ ਹੋ ਗਿਆ?
ਹਾਂ, ਲਾਈਵ ਹੋ ਗਿਆ ਤੇ ਆਪਾਂ ਆਪਣੇ ਦੋਸਤਾਂ ਨੂੰ ਦੱਸੀਏ।
ਸਭ ਤੋਂ ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਠੀਕ ਹੀ ਹੋਵੋਗੇ। ਆਪਾਂ 12 ਪ੍ਰਕਾਰ ਦੀ ਆਈਟਮ ਲਾਈ ਹੈ ਸਬਜ਼ੀ ਦੀ, ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਕਰਾਂਗੇ, ਆਰਗੈਨਿਕ।
ਅੱਛਾ। ਹਾਂ ਹਾਂ।
ਆਰਗੈਨਿਕ ਬਿਨਾਂ ਰੇਹ ਸਪਰੇਅ ਵਾਲੀ ਸਬਜ਼ੀ ਹੈ। ਤੇ ਸਬਜ਼ੀ ਦੀ ਕਮਾਈ ਚੋਂ ਇੱਕ ਬਹੁਤ ਵੱਡੀ ਫਿਲਮ ਲੈ ਕੇ ਆ ਰਹੇ ਹਾਂ।
ਹੂੰ ਹੂੰ।
5-6 ਲੱਖ ਰੁਪਇਆ ਲਾ ਕੇ ਵੱਡੇ ਪਰਦੇ ਤੇ ਫਿਲਮ ਕੱਢਾਂਗੇ।
ਹਾਂ, ਵੱਡੇ
ਬਾਕੀ ਸਾਰੀ ਟੀਮ ਵੀ ਨਾਲ ਹੀ ਆ, ਸਾਰੀ ਟੀਮ ਦੀ ਸਪੋਰਟ ਨਾਲ ਹੀ ਹੋਊਗਾ, ਐਦਾਂ ਤਾਂ ਹੋਣਾ ਨਹੀਂ।
ਹਾਂ, ਟੀਮ। ਹੂੰ।
ਸਾਡਾ ਮੇਨ ਬੰਦਾ ਇਸ ਟਾਈਮ ਕੈਮਰਾ ਫੜੀ ਬੈਠਾ।
ਹੂੰ।
ਦੱਸ ਭਾਈ।
ਹਾਂ ਜ਼ਰੂਰ, ਸਬਜ਼ੀ ਵੇਚ ਕੇ ਆਪਾਂ ਵੱਡੀ ਫਿਲਮ ਕਰਨੀ ਆ ਤੇ ਸਾਰਿਆਂ ਨੂੰ ਰੋਟੀ ਪਾ ਦੇਣੀ ਆ।
ਬਾਕੀ ਮੇਰੇ ਵੀਰ ਤੁਹਾਡੀ ਸਪੋਰਟ ਨਾਲ ਹੀ ਹੋਣਾ, ਸਪੋਰਟ ਕਰੋ ਵੱਧ ਤੋਂ ਵੱਧ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰਿਓ।
ਹਾਂ
ਕੋਸ਼ਿਸ਼ ਰਹੂਗੀ ਵੀ ਆਪਾਂ ਫਿਲਮ ਕਰਕੇ YouTube ਤੇ ਪਾਵਾਂਗੇ। ਇੱਕ ਪੰਜਾਬ ਤੇ ਫਿਲਮ ਲੈ ਕੇ ਆ ਰਹੇ ਹਾਂ ਵੀ ਅੱਜ ਤੱਕ ਪੰਜਾਬ ਨੇ ਕੀ ਕੁਝ ਗਵਾਇਆ, ਕ੍ਰਾਂਤੀਕਾਰੀਆਂ 'ਚ ਅੱਗੇ ਹੋ ਕੇ ਨਾ ਲੜਾਈਆਂ ਜੰਗਾਂ ਲੜ ਕੇ ਤੇ ਪੰਜਾਬ ਨੇ ਆਪਦਾ ਕੀ ਗਵਾ ਲਿਆ, ਉਸ ਚੀਜ਼ ਤੇ ਫਿਲਮ ਲੈ ਕੇ ਆ ਰਹੇ ਹਾਂ।
ਹਾਂ। ਹੂੰ ਹੂੰ।
ਸਟੋਰੀ ਬਹੁਤ ਨਾਈਸ ਆ, ਬਹੁਤ ਵਧੀਆ ਸਟੋਰੀ ਆ। ਇੱਕ ਚੀਜ਼ ਸਸਪੈਂਸ ਤੁਹਾਡੇ ਵਾਸਤੇ ਹੋਰ ਹੈ, ਜਿਹੜੀ ਸਟੋਰੀ ਹੈ ਇਹ 1947 ਦੀ ਹੈ, 1947 ਦੀ ਵੰਡ ਨਾਲ ਰਿਲੇਟਡ ਸਟੋਰੀ ਹੈ।
ਅੱਛਾ। ਹੂੰ ਹੂੰ।
ਬਹੁਤ ਵਧੀਆ ਲੱਗੂ ਤੁਹਾਨੂੰ, ਉਸ ਤਰੀਕੇ ਦਾ ਮਾਹੌਲ ਦਿਖਾਵਾਂਗੇ ਪੂਰਾ। ਉਹਦੇ ਵਾਸਤੇ ਆ ਇੰਨਾ ਕੁ ਸਟਰਗਲ ਕੀਤਾ ਉਹ ਉਸ ਫਿਲਮ ਬਣਾਉਣ ਵਾਸਤੇ। ਉਮੀਦ ਆ ਤੁਹਾਨੂੰ ਉਹ ਫਿਲਮ ਬਹੁਤ ਵਧੀਆ ਲੱਗੂਗੀ। ਆਹ ਸਟਰਗਲ ਉਸ ਫਿਲਮ ਵਾਸਤੇ ਹੈ।
ਠੀਕ ਹੈ ਜੀ, ਠੀਕ ਹੈ। 11 ਜਣੇ ਜੁੜ ਗਏ ਆਪਣੇ ਚੈਨਲ ਤੇ, ਤੇ ਹੋਰ ਆਓ।
ਆਹ ਉਹਨਾਂ ਨੂੰ ਜਿਹੜੇ ਹੁਣ ਕਰਦੇ ਆ ਕਿੱਲਾ ਕੁ ਸਬਜ਼ੀ ਦਾ ਲਾਇਆ, ਇਹਦੀ ਕਮਾਈ ਜਿਹੜੀ ਉਸ ਫਿਲਮ ਵਾਸਤੇ ਅਸੀਂ ਕਰਾਂਗੇ।
ਹੂੰ ਹੂੰ।
ਤੇ ਬਾਕੀ ਸਾਡੇ ਮੇਨ ਮਿਊਜ਼ਿਕ ਡਾਇਰੈਕਟਰ,
ਆਓ ਖੜੇ ਨੇ, ਚਿੱਟਾ ਕੁੜਤਾ ਪਜਾਮਾ ਪਾ ਕੇ ਖੇਤ ਆ ਗਏ। ਚਲੋ ਜੀ, ਠੀਕ ਆ।
ਇੱਥੋਂ ਹੀ ਕਮਾਈਆਂ ਸਟਾਰਟ ਹੋਣੀਆਂ। ਸਾਡਾ ਮੇਨ ਕੰਮ ਤਾਂ ਇਹੀ ਹੈ ਫਿਲਮਾਂ ਦਾ, ਪਰ ਖੇਤੀ ਵੀ ਦੇਖੋ ਤੁਹਾਨੂੰ ਪਤਾ ਵੀ ਪੰਜਾਬ ਦੇ ਪੁੱਤ ਹੈ, ਜ਼ਮੀਨ ਨਾਲ ਜੁੜੇ ਹੋਏ ਆ ਤੇ ਖੇਤੀ ਤਾਂ ਫਿਰ ਕਰਨੀ ਕਰਨੀ ਹੈ।
ਹੂੰ, ਇਹ ਵੀ ਜ਼ਰੂਰੀ ਆ। ਹੂੰ, ਕਰਨੀ ਕਰਨੀ ਆ, ਹਾਂ।
ਜਿੰਮ ਜਾਣ ਨਾਲੋਂ ਅਸੀਂ ਇਸ ਚੀਜ਼ ਨੂੰ ਮਿਹਨਤ ਕਰਨਾ ਵਧੀਆ ਸਮਝਦੇ ਹਾਂ ਵੀ ਸਰੀਰ ਦੀ ਫਿਟਨੈਸ ਹੋ ਜੂ ਨਾਲ ਤਾਂ, ਤੇ ਨਾਲੇ ਅਸੀਂ 4 ਰੁਪਏ ਕਮਾ ਕੇ ਆਪਦੇ ਚੈਨਲ ਤੇ ਲਾ ਦਾਂਗੇ, ਆਪਦੀ ਕੋਈ ਫਿਲਮਾਂ ਕਰ ਲਾਂਗੇ।
ਹੂੰ। ਹਾਂ, ਫਿਲਮਾਂ ਕਰਾਂਗੇ, ਸਹੀ ਆ।
ਬਾਕੀ ਉਸ ਬੰਦੇ ਨੂੰ ਸਟੂਡੀਓ ਪਾ ਕੇ ਦੇਣਾ ਹੈ, ਬਹੁਤ ਕੁਝ ਲਿਖੀ ਬੈਠਾ ਗਾਣੇ ਗੁਣੇ, ਐਡਾ ਕਿ ਤਕੜੇ ਰੈਪ ਲਿਖੇ ਹੋਇਆ ਬੰਦੇ ਨੇ।
ਹੂੰ ਹੂੰ
ਇੱਕ ਵਾਰੀ ਸਾਨੂੰ ਸਕਸੈਸ ਹੋ ਜਾਣ ਦੋ, ਫਿਰ ਕੱਢਾਂਗੇ ਚੈਪ। ਤੇ ਮਾੜਾ ਜਿਹਾ ਆਪਣੇ ਮਿਊਜ਼ਿਕ ਡਾਇਰੈਕਟਰ ਨੂੰ ਮਿਲਾ ਦੇ, ਤੇ ਬਹੁਤ ਕੁਝ ਰੱਖੀ ਬੈਠਾ ਉਹ, ਬਸ ਐ ਮੰਨ ਲਓ ਵੀ ਤੋਪਾਂ ਹੀ ਆ ਉਹਦੇ ਕੋਲੇ ਡੈਰੀ 'ਚ।
ਹੂੰ। ਹਾਂ ਵੀ ਇੱਕ ਬਸ ਦਿਲ 'ਚ ਰੱਖੀ ਬੈਠਾ, ਕੋਈ ਸਪੋਰਟ ਨਹੀਂ ਹੋ ਰਹੀ।
ਹਾਂ ਬਸ ਸਪੋਰਟ ਨਹੀਂ ਹੋ ਰਹੀ ਇਸ ਬੰਦੇ ਦੀ, ਹੁਣ ਕਰਾਂਗੇ ਜੱਜ ਕੇ ਕੰਮ।
ਹੂੰ। ਹਾਂਜੀ। ਲੋ ਜੀ, ਸਬਜ਼ੀ ਇੱਥੇ ਲਾਤੀ, ਪਾਣੀ ਵੀ ਲਾਤਾ।
ਕਿੰਨੇ ਜਾਣੇ ਜੁੜੇ ਆ?
13 ਜਾਣੇ। ਲੈ ਵੀ ਗਾਚੀਆਂ ਲਾਈ ਜਾਂਦੇ, ਖਾਲ ਬਣਾਤਾ। ਅਭੀ ਬੋਲेंगे ਕੁਛ?
ਬਾਈ ਠੀਕ ਹੋ ਸਾਰੇ? I hope ਵਧੀਆ ਹੋਵੋਗੇ ਤੁਸੀਂ। ਬਸ ਖੇਤ ਦਾ ਕੰਮ ਕਰੀ ਜਾਂਦੇ ਹੈਗੇ।
ਹੂੰ
ਕਿੱਲਾ ਕੁ ਸਬਜ਼ੀ ਲਾਈ ਸੀ,
ਹੂੰ ਹੂੰ
ਸਬਜ਼ੀ ਵਾਲੇ ਪੈਸੇ ਉਹ ਦੇਖਾਂਗੇ, ਫਿਲਮ ਫੁਲਮ ਲੈ ਕੇ ਆਵਾਂਗੇ ਕੋਈ।
ਹੂੰ।
ਤੁਹਾਨੂੰ ਪਤਾ ਘਰਾਂ ਦੇ ਖਰਚੇ ਹੀ ਇੰਨੇ ਹੈਗੇ, ਊਂ ਤਾਂ ਪੈਸੇ ਇਕੱਠੇ ਹੁੰਦੇ ਨਹੀਂ।
ਹਾਂ ਸਹੀ ਆ।
ਤੇਰਾ ਮਹੀਨਾ ਕੁ ਸਬਜ਼ੀ ਚੱਲੂਗੀ, ਇਹ ਤੋਂ ਬਾਅਦ ਝੋਨਾ ਲਾ ਦਾਂਗੇ।
ਹੂੰ, ਝੋਨਾ ਲਾ ਦਾਂਗੇ।
ਬਸ
ਸਮਝ ਲਾ ਵੀ ਖੇਤੀ ਚੋਂ ਹੀ ਆਪਾਂ ਬਣਾਉਣਾ।
ਖੇਤੀ ਵਾਲੇ ਪੈਸੇ ਉੱਧਰ ਲਾਉਣੇ ਹੈਗੇ, ਆਪਾਂ ਕਿਸੇ ਤੋਂ ਲੈਣੇ ਨਹੀਂ, ਆਪਾਂ ਪਿਓ ਤੋਂ ਨਹੀਂ ਫੜਨੇ,
ਹੂੰ ਹੂੰ
ਆਪਦੀ ਮਿਹਨਤ ਨਾਲ ਕਰਕੇ, ਠੀਕ ਆ।
ਹੂੰ
ਫੇਰ ਹੀ ਫਿਲਮ ਤੇ ਰੁਪਈਏ ਲਾਵਾਂਗੇ।
ਹੂੰ।
ਸਟੂਡੀਓ ਵੀ ਕਰਨਾ ਤੇ ਆਪਾਂ ਹੈਪੀ
ਹਾਂ, ਸਟੂਡੀਓ ਵੀ।
ਹੈ।
ਉਹ ਚੀਜ਼ ਵੀ ਦੱਸਦੇ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਜਿਹੜੇ ਲੁਕੋਏ ਹੋਏ ਗਾਣਿਆਂ ਦੇ, ਮਤਲਬ ਜਿਹੜੇ ਤੋਪਾਂ ਲੁਕੋਈ ਬੈਠੇ ਵੀ ਉਹ ਕਿੱਦੇ ਆ ਰਹੀਆਂ।
ਹਾਂ, ਬਹੁਤ ਕੁਛ ਲੁਕਿਆ ਪਿਆ ਹੈਗਾ ਹਜੇ। ਮੰਨ ਕੇ ਚੱਲ ਵੀ ਗਰੀਬੀ ਦੀ ਮਾਰ ਹੇਠਾਂ ਦੱਬਿਆ ਪਿਆ ਬਹੁਤ ਕੁਛ। ਬਹੁਤ ਜਲਦ ਲੈ ਕੇ ਆਵਾਂਗੇ।
ਚਲਾਈ ਨਾ ਇਹਨੂੰ। ਹਾਂ, ਅੱਛਾ, ਬਸ ਗਾਣੇ ਕੱਢਦੇ ਨੇ, ਆਪਾਂ ਦੈੜ ਦੈੜ ਸਿੱਟਨੇ ਆ ਮੂਸੇ ਵਾਲੇ ਵਾਂਗੂ।
ਗਾਣੇ ਬਹੁਤ ਪਏ ਆ।
ਸਾਡੀ ਕਿਸੇ ਸਿੰਗਰ ਨੇ ਅਜੇ ਤੱਕ ਸਪੋਰਟ ਨਹੀਂ ਕਰੀ, ਕੋਲੇ ਸੀ, ਪਰ ਹੁਣ ਅਸੀਂ ਆਪਦੇ ਦਮ ਤੇ ਆਵਾਂਗੇ।
ਹਾਂ ਬਈ, ਹਾਂ, ਇੱਕ ਗੱਲ ਦੱਸੀ ਤੁਹਾਨੂੰ ਵੀ ਜਿਹੜਾ ਬੰਦੇ ਜਿਹਦੇ 'ਚ ਟੈਲੈਂਟ ਹੈਗਾ ਗਾ, ਉਹ ਬੰਦਾ ਤਾਂ ਖੇਤਾਂ 'ਚ ਧੱਕੇ ਖਾਂਦਾ ਫਿਰਦਾ ਗਾ। ਆਹ ਜਿਹੜੇ ਸੋਨੂੰ ਸੋਨੂੰ ਵਰਗੇ ਆ, ਜਿਹੜੇ ਸਾਲੇ ਸੱਚਾ ਬਲ ਜੇ ਆ, ਇਹ ਦੇਖ ਲਓ, ਇਹ ਕਿੰਨਾ ਇਹਨਾਂ ਨੂੰ ਫੇਮ ਮਿਲੀ ਜਾਂਦਾ ਸੀ, ਲੋਕ ਸ਼ੇਅਰ ਕਰੀ ਜਾਂਦੇ ਇਹਨਾਂ ਨੂੰ। ਅਤੇ ਜਿਨ੍ਹਾਂ ਦੇ ਦਿਲ 'ਚ ਟੈਲੈਂਟ ਹੈਗਾ, ਗੀਤ ਵਧੀਆ ਗਾਉਂਦੇ ਆ, ਉਹ ਇੱਥੇ ਆਹ ਦੇਖ ਲਓ ਤੁਹਾਡੇ ਸਾਹਮਣੇ ਕਈਆਂ ਨਾਲ ਮੱਥਾ ਮਾਰੀ ਜਾਂਦੇ ਆ। ਅਤੇ ਦੋਸਤੋ, ਤੁਸੀਂ ਚੰਗੇ ਬੰਦੇ ਨੂੰ ਸਪੋਰਟ ਕਿਉਂ ਨਹੀਂ ਕਰਦੇ? ਤੁਸੀਂ ਦੇਖੋ, ਸਿੰਗਰ ਆ ਜਿਹੜਾ, ਕੋਈ ਵੀ ਸਿੰਗਰ ਆ ਨਾ, ਕੋਈ ਵੀ ਸਿੰਗਰ ਹੋ ਗਿਆ ਪਾਉਂਦੀ, ਅਤੇ ਪਤਾ ਕੀ ਗੱਲ ਆ, ਇਹ ਜਿਹੜਾ ਚੰਗਾ ਬੰਦਾ ਉਹਨੂੰ ਸਪੋਰਟ ਨਹੀਂ ਕਰਦੇ। ਚੰਗੇ ਬੰਦੇ ਨੂੰ ਕਿਉਂ ਨਹੀਂ ਕਰਦੇ ਪਤਾ ਨਹੀਂ, ਵੀ ਕਿਤੇ ਫੇਮ ਨਾ ਆ ਜੇ ਇਹਨੂੰ। ਅਸੀਂ ਗਏ ਦੋ ਤਿੰਨ ਬੰਦਿਆਂ ਕੋਲ ਵੀ ਗਏ ਆ, ਮੈਂ ਆਪ ਵੀ ਖੁਦ ਗਿਆ ਗਾ ਕਮੇਡੀ ਵਾਲੇ ਵੀਡੀਓ 'ਚ, ਆਪਣਾ ਵੀ ਚੈਨਲ ਚੱਲਦਾ ਚੈਨਲ ਅਤੇ ਫੇਸਬੁੱਕ ਦਾ ਆਪਣਾ ਪੇਜ ਹੈਗਾ ਗਾ, ਤੁਸੀਂ ਜ਼ਰੂਰ ਉਹ ਫੋਲੋ ਕਰਿਓ, HML Harmeek Mehra. ਅਤੇ ਆਪਣਾ ਆਹ ਚੈਨਲ ਆ film production, Bathinda film production, ਅਤੇ ਇਹ 'ਤੇ ਤੁਸੀਂ ਸਬਸਕ੍ਰਾਈਬਰ ਜ਼ਰੂਰ ਕਰਿਓ ਚੈਨਲ ਨੂੰ। ਅਤੇ ਤੁਹਾਨੂੰ ਬਾਕੀ ਦੋਸਤੋ ਦੱਸਿਆ ਹੀ ਹੋਇਆ ਗਾ, ਬਾਕੀ ਵੀ ਜਿਹੜਾ ਚੰਗਾ ਬੰਦਾ ਗਾ ਅਤੇ ਉਹਨੂੰ ਕੋਈ ਸਿੰਗਰ ਵੀ ਨਹੀਂ ਪ੍ਰਮੋਟ ਕਰਦਾ, ਅਤੇ ਜਿਹੜਾ ਮਾੜਾ ਗਾ ਉਹਨੂੰ ਇਹ ਵੀ ਕਰਦੇ ਆ। ਅਤੇ ਬਸ ਤੁਹਾਨੂੰ ਇਹੀ ਕਹਿੰਦੇ ਆ ਵੀ ਬਸ ਮੈਂ ਅਤੇ ਚਲੋ ਦੋਸਤੋ, thank you, okay. Avtar Singh, ਕੀ ਹਾਲ ਆ ਵੀਰੇ? ਵਧੀਆ ਜੀ ਵਧੀਆ, ਤੁਸੀਂ ਦੱਸੋ, ਹੋਰ ਠੀਕ ਹੋ ਸਾਰੇ? ਘਰ ਪਰਿਵਾਰ ਠੀਕ ਆ? 13 ਸੀ, ਉਹ 3 ਆ ਗਏ ਹੁਣ, 2 ਨੇ ਲਾਈਕ ਕੀਤਾ ਆਪਾਂ ਨੂੰ। ਬਸ ਐਂ ਸਪੋਰਟ ਕਰਦੇ ਰਹੋ, ਲਾਈਵ ਹੋਇਆ ਕਰਾਂਗੇ ਆਪਾਂ। ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਖੁਸ਼ ਵਾਲਾ ਫੋਨ
ਬਸ ਤਾਂ ਲੈ ਬੋਲਦੇ, ਕੀ ਬੋਲਣਾ।
ਅਵਤਾਰ ਸਿੰਘ, ਅਵਤਾਰ ਸਿੰਘ, ਕੀ ਹਾਲ ਆ ਵੀਰੇ? ਹਾਂਜੀ ਬਾਈ, ਪਤਾ ਕੀ ਆ ਯਾਰ, ਤੁਹਾਨੂੰ ਸਾਰਿਆਂ ਨੂੰ ਮੈਂ ਗੱਲ ਦੱਸਦਾ, ਅਸੀਂ ਨਾ ਮਿਹਨਤ ਕਰੀ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਹਰੇਕ ਹੀ ਕਰਦਾ ਹੈਗਾ, ਰੱਬ ਮਿਹਨਤਾਂ ਨੂੰ ਰੰਗ ਲਾਵੇ। ਅਸੀਂ ਨਾ ਜਿਹੜੇ YouTube 'ਤੇ ਜਿਨ੍ਹਾਂ ਦਾ ਨਾਮ ਆ ਆਪਣੇ ਸਾਡੇ ਇਲਾਕੇ 'ਚ ਹੀ, ਅਸੀਂ ਬਥੇਰਿਆਂ ਕੋਲੇ ਗਏ ਵੀ ਆ ਸਾਡੀ ਸਪੋਰਟ ਕਰੋ ਜਾਂ ਵੀ ਸਾਡੇ ਨਾਲ ਵੀਡੀਓ ਵੀ ਅਸੀਂ ਵੀਡੀਓ ਬਣਾਓ ਸਾਡੇ ਨਾਲ, ਵੀ ਜਾਂ ਸਾਡੀ ਸਟੋਰੀ ਲੈ ਲਓ, ਵੀ ਜਾਂ ਗੀਤ ਪਏ ਆ ਗੀਤ ਉਹ ਕਰੋ, ਪਰ ਕਿਸੇ ਨੇ ਯਾਰ ਬਾਂਹ ਨਹੀਂ ਫੜੀ ਸਾਡੀ। ਅਗਲਾ ਕਹਿੰਦਾ ਯਾਰ ਕੋਈ ਗੱਲ ਨਹੀਂ ਦੇਖਾਂਗੇ, ਜਾਂ ਕਹਿ ਦਿੰਦਾ ਵੀ ਹਾਂ ਗਾਣੇ ਦੇ ਦੇ, ਵੀ ਮੰਨ ਕੇ ਚੱਲ ਵੀ ਬਸ ਸਾਨੂੰ ਗਾਣੇ ਦੇ ਦੇ ਯਾਰ ਇਕੱਲੇ, ਅਸੀਂ ਆਪਦੇ ਚੈਨਲ 'ਤੇ ਪਾ ਦਾਂਗੇ ਅਤੇ ਤੇਰਾ ਨਾਂ, ਕਹਿੰਦੇ ਕੋਈ ਗੱਲ ਨਹੀਂ ਗਾਣੇ 'ਚ ਨਾਂ ਲੈ ਦਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੰਨਾ ਹੀ ਬਹੁਤ ਹੈ ਨਾ, ਆਪਣਾ ਨਾਮ ਆ ਜਾਊਗਾ। ਪਰ ਕੋਈ ਯਾਰ ਉਹ ਨਹੀਂ ਕਰ ਰਿਹਾ, ਸਪੋਰਟ ਨਹੀਂ ਕਰ ਰਿਹਾ। ਸੋ ਇਸ ਗੱਲ ਦਾ ਐਂ ਆ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਚੰਗੀ ਚੀਜ਼ ਹੈਗੀ ਹੈ ਨਾ, ਦੇਖੋ ਵੀ ਜੋ ਆਪਾਂ ਬੀਜ ਲਾਉਣੇ ਆ ਹੈ ਨਾ, ਉਹਨੇ ਇੱਕ ਨਾ ਇੱਕ ਦਿਨ ਫੁੱਟ ਆਉਣਾ ਹੀ ਆਉਣਾ ਹੀ ਹੁੰਦਾ ਹੈਗਾ। ਇੱਕ ਨਾ ਇੱਕ ਦਿਨ ਉੱਗਰਦਾ ਹੀ ਹੈਗਾ, ਉਹ ਲੇਟ ਉੱਗਰ ਜੂਗਾ, ਕੋਈ ਗੱਲ ਨਹੀਂ। ਉਹੀ ਹਾਲ ਸਾਡਾ, ਕੋਈ ਗੱਲ ਨਹੀਂ, ਚੀਜ਼ ਵਧੀਆ ਲੈ ਕੇ ਆਵਾਂਗੇ, ਅੱਜ ਨਹੀਂ ਤਾਂ ਕੱਲ੍ਹ। ਬਥੇਰਾ ਕੁਛ ਪਿਆ ਬਈ, ਗਾਣੇ ਗੂਣੇ ਬਹੁਤ ਲਿਖੇ ਪਏ ਹੈਗੇ। ਬਸ ਜਿਨ੍ਹਾਂ ਨੇ ਨਹੀਂ ਸਪੋਰਟ ਕਰੀ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਧੰਨਵਾਦ, ਪਰ ਹੁਣ ਆਪਦੇ ਸਿਰੋਂ ਅਸੀਂ ਆਪ ਉੱਠਾਂਗੇ, ਇਕੱਲੇ ਇਕੱਲੇ ਨੂੰ ਲਪੇਟਾਂਗੇ, ਹੁਣ ਕਿਸੇ ਨੂੰ ਨਹੀਂ ਛੱਡਦੇ। ਲਾਈਵ ਰੋਜ਼ ਆਇਆ ਕਰੋ ਵੀਰੇ। ਠੀਕ ਹੈ ਵੀਰੇ, ਕੋਈ ਗੱਲ ਨਹੀਂ, ਲਾਈਵ ਰੋਜ਼ ਆਇਆ ਕਰਾਂਗੇ। ਚਲੋ ਠੀਕ ਆ ਵੀਰੇ, ਧੰਨਵਾਦ, ਧੰਨਵਾਦ।
ਤੇ ਓਕੇ ਵੀਰੇ, ਤੁਹਾਨੂੰ ਦੱਸਿਆ ਨਾ, ਜਰੂਰ ਆਪ ਨੂੰ ਪ੍ਰਮੋਟ ਕਰਿਓ, ਸਪੋਰਟ ਕਰਿਓ ਨਾਲ। ਸਿੰਗਰ ਤਾਂ ਕਰਦੇ ਨਹੀਂ। ਓਕੇ, thank you, ਧੰਨਵਾਦ। ਸਿਰਸਾ ਤੋਂ ਆ ਅਸੀਂ ਬਾਈ। ਕੋਈ ਨਹੀਂ ਵੀਰੇ, ਸਿਰਸੇ ਤੋਂ, ਕੋਈ ਨਹੀਂ, ਧੰਨਵਾਦ ਤੇਰਾ। ਤੇ ਆਪਾਂ ਮੈਂ ਵੀ ਹਰਿਆਣੇ 'ਚ ਉੱਧਰ ਹੀ ਰਹਿੰਦਾ ਸਿਰਸੇ ਕੰਨੀ, ਕੋਈ ਨਹੀਂ ਆਪਾਂ ਮਿਲਾਂਗੇ ਕਦੇ। ਹਾਂ, ਫੁੱਲ ਸਪੋਰਟ, thank you by, thank you, tension ਨਾਲ। ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ। ਚਲੋ ਓਕੇ, ਲਾਈਵ ਆਇਆ ਕਰਾਂਗੇ ਆਪਾਂ। ਲਾਈਵ ਤੇ 13 ਜਾਣੇ ਜੁੜ ਗਏ।